ਪਿੰਡ ਚੁੰਨੀ ਕਲਾਂ ਦੇ ਨੇੜੇ ਪੈਂਦੇ ਪਿੰਡ ਰਾਮਪੁਰ ਬਾਬਾ ਬੰਦਾ ਸਿੰਘ ਬਹਾਦਰ ਯੁਵਕ ਸੇਵਾਵਾਂ ਕਲੱਬ ਵੱਲੋਂ ਪਹਿਲਾ ਕਬੱਡੀ ਦਾ ਮਹਾਂਕੁੰਭ ਕਰਵਾਇਆ ਗਿਆ, ਜਿਸ ਦੇ ਵਿੱਚ ਦੂਰੋਂ ਦੂਰੋਂ ਪੰਜਾਬ ਅਤੇ ਹਰਿਆਣਾ ਕਬੱਡੀ ਦੇ ਖਿਡਾਰੀਆਂ ਨੇ ਭਾਗ ਲਿਆ ਅਤੇ ਨਾਲ ਹੀ ਪੰਜਾਬ ਦੇ ਉੱਘੇ ਲੀਡਰਾਂ ਨੇ ਵੀ ਸ਼ਿਰਕਤ ਕੀਤੀ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਕਾਂਗਰਸ ਦੇ ਸੀਨੀਅਰ ਆਗੂ ਬਲਿਹਾਰ ਸਿੰਘ ਚੁੰਨੀ ਦੀ ਅਗਵਾਈ ਹੇਠ ਮੈਂਬਰ ਆਫ ਪਾਰਲੀਮੈਂਟ ਡਾਕਟਰ ਅਮਰ ਸਿੰਘ ਅਤੇ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਨੇ ਸ਼ਿਰਕਤ ਕੀਤੀ। ਨਿਊਜ਼ 23 ਦੇ ਲਈ ਫਤਿਹਗੜ੍ਹ ਸਾਹਿਬ ਤੋਂ ਪਾਰਸ ਗੌਤਮ ਦੀ ਖਾਸ ਰਿਪੋਰਟ।
ਦੇਖੋ, ਰਾਮਪੁਰ ਪਿੰਡ 'ਚ ਬਾਬਾ ਬੰਦਾ ਸਿੰਘ ਬਹਾਦਰ ਸਪੋਰਟਸ ਕਲੱਬ ਜਿਹੜੀ ਆ ਔਰ ਇੱਥੋਂ ਦੀ ਪੰਚਾਇਤ ਸਾਰੇ ਮਿਲ ਕੇ ਇਹ ਟੂਰਨਾਮੈਂਟ ਕਬੱਡੀ ਦਾ ਕਰਾ ਰਹੇ ਆ। ਬਹੁਤ ਜ਼ਿਆਦਾ ਟੀਮਾਂ ਆਈਆਂ ਨੇ ਔਰ ਨਾਲ ਅਸੀਂ ਤਾਂ ਬਹੁਤ ਖੁਸ਼ ਹੋਏ ਆ ਦੇਖ ਕੇ ਕਿ ਪੰਜਾਬ ਔਰ ਹਰਿਆਣਾ ਦੀਆਂ ਕਬੱਡੀ ਦੀਆਂ ਟੀਮਾਂ ਹੁਣੇ ਮੈਚ ਕਰ ਰਹੀਆਂ ਸੀ। ਤੇ ਮੈਂ ਬਾਬਾ ਬੰਦਾ ਸਿੰਘ ਬਹਾਦਰ ਕਲੱਬ ਨੂੰ ਔਰ ਇਹ ਪਿੰਡ ਨੂੰ ਬਿਲਕੁਲ ਵਧਾਈ ਦੇਣਾ ਚਾਹੁੰਦਾ ਕਿ ਭਾਈ ਤੁਸੀਂ ਬਹੁਤ ਚੰਗਾ ਕੰਮ ਕੀਤਾ, ਜਿਹੜਾ ਨੌਜਵਾਨਾਂ ਨੂੰ ਗਰਾਊਂਡ 'ਚ ਲਿਆ ਰਹੇ ਹੋ, ਨਸ਼ਿਆਂ ਤੋਂ ਦੂਰ ਰਹਿਣਗੇ, ਐਕਸਰਸਾਈਜ਼ ਕਰਨਗੇ। ਇਹ ਬਹੁਤ ਵੱਡੀ ਸਮਾਜ ਸੇਵਾ, ਇਸ ਕਰਕੇ ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਇਸ ਪਿੰਡ ਦੇ ਵਿਕਾਸ ਲਈ ਉਹ ਜੋ ਵੀ ਮੈਨੂੰ ਕਹਿਣਗੇ, ਉਹ ਓਨੇ ਪੈਸੇ ਮੈਂ ਐਮਪੀ ਚੋਂ ਫੰਡ ਚੋਂ ਇਹਨਾਂ ਨੂੰ ਦਊਂਗਾ।
ਬਾਬਾ ਬੰਦਾ ਸਿੰਘ ਬਹਾਦਰ ਸਪੋਰਟਸ ਕਲੱਬ ਰਾਮਪੁਰ ਵੱਲੋਂ ਇਹ ਜੋ ਕਬੱਡੀ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਆ, ਇਸ ਰਾਮਪੁਰ ਦੇ ਵਿੱਚ ਬਲਾਕ ਰੂਡਾ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਸਰਪੰਚ ਸਰਬਜੀਤ ਸਿੰਘ ਜੀ, ਉਹਨਾਂ ਦੇ ਨਾਲ ਉਹਨਾਂ ਦੀ ਪੂਰੀ ਟੀਮ, ਸਾਡੇ ਨਾਲ ਇਸ ਇਲਾਕੇ ਦੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬਲਹਾਰ ਸਿੰਘ ਜੀ, ਇਹ ਸਾਰੇ ਰਲ ਮਿਲ ਕੇ ਜੋ ਹੈ ਇਹ ਬਹੁਤ ਵੱਡਾ ਜਿਹੜਾ ਇਹ ਮਹਾਕੁੰਭ ਹੈ ਕਬੱਡੀ ਦਾ, ਉਹਨੂੰ ਅੱਜ ਕਰਵਾਇਆ ਜਾ ਰਿਹਾ ਹੈ। ਜਿੱਥੇ ਇੱਥੇ ਨੌਜਵਾਨ ਲੜਕਿਆਂ ਦੀਆਂ ਟੀਮਾਂ ਨੇ, ਉੱਥੇ ਪੰਜਾਬ ਤੇ ਹਰਿਆਣੇ ਤੋਂ ਕਬੱਡੀ ਦੀਆਂ ਲੜਕੀਆਂ ਦੀਆਂ ਟੀਮਾਂ ਵੀ ਜਿਹੜੀਆਂ ਨੇ, ਉਹ ਇੱਥੇ ਆਈਆਂ ਨੇ। ਔਰ ਮੈਂ ਸਮਝਦਾ ਹਾਂ ਕਿ ਇਸ ਮਹਾਕੁੰਭ ਦਾ ਜਿੱਥੇ ਸਾਡੇ ਵਿਰਾਸਤ, ਜਿਹੜੀ ਸਾਡੀ ਪੰਜਾਬ ਦੀ ਵਿਰਾਸਤ ਹੈ, ਉਹਦੀ ਤਾਂ ਯਾਦ ਇਹਦੇ ਨਾਲ ਤਾਜ਼ਾ ਹੁੰਦੀ ਹੈ, ਕਿਉਂਕਿ ਸਾਡੀ ਵਿਰਾਸਤ ਖੇਡ ਹੈ ਇਹ ਕਬੱਡੀ ਤੇ ਕੁਸ਼ਤੀਆਂ। ਉਹਦੇ ਨਾਲ ਨਾਲ ਜੋ ਅੱਜ ਪੰਜਾਬ ਤੇ ਪੂਰੇ ਭਾਰਤ ਦਾ ਸਭ ਤੋਂ ਵੱਡਾ ਜਿਹੜਾ ਇਸ ਵੇਲੇ ਦੇ ਸਮੇਂ ਦੀ ਸਮੱਸਿਆ ਆ, ਕਿ ਜੋ ਨੌਜਵਾਨਾਂ ਨੂੰ ਖੇਡਾਂ ਪ੍ਰਤੀ, ਆਪਣੇ ਜੀਵਨ ਪ੍ਰਤੀ ਉਤਸ਼ਾਹਤ ਕਰਨ ਦਾ ਵੀ ਜਿਹੜਾ ਹੈਗਾ ਇੱਕ ਬਹੁਤ ਵੱਡਾ ਉਪਰਾਲਾ ਆ, ਤਾਂ ਕਿ ਉਹ ਦੂਸਰੀਆਂ ਮਾੜੀਆਂ ਆਦਤਾਂ ਦੇ ਸ਼ਿਕਾਰ ਨਾ ਹੋਣ। ਸੋ ਮੈਂ ਜਿੱਥੇ ਸਮੁੱਚੇ ਕਲੱਬ ਨੂੰ, ਪਿੰਡ ਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਇਹਦੀ ਵਧਾਈ ਦਿੰਦਾ, ਉੱਥੇ ਮੈਂ ਇਹ ਉਮੀਦ ਕਰਦਾ ਆ ਕਿ ਇਹੋ ਜਿਹੇ ਮਹਾਂਕੁੰਭ ਜਿਹੜੇ ਨੇ ਹੋਰ ਇਲਾਕੇ ਦੇ ਵਿੱਚ ਹੋਣਗੇ ਔਰ ਜਿਹਦੇ ਨਾਲ ਸਾਡੇ ਪਲੇਅਰਾਂ ਨੂੰ ਖੇਡਣ ਦਾ ਮੌਕਾ ਮਿਲੂਗਾ, ਉਹਦੇ ਨਾਲ ਨਾਲ ਸਾਡੇ ਆਉਣ ਵਾਲੀ ਜਨਰੇਸ਼ਨ ਵਾਸਤੇ ਵੀ ਬਹੁਤ ਵੱਡਾ ਸੁਨੇਹਾ ਹੋਊ।
ਪਿੰਡ ਰਾਮਪੁਰ ਦੇ ਵਿੱਚ ਅੱਜ ਬਾਬਾ ਬੰਦਾ ਸਿੰਘ ਬਹਾਦਰ ਸਪੋਰਟਸ ਕਲੱਬ ਵੱਲੋਂ, ਜਿਹਦੇ ਪ੍ਰਧਾਨ ਜੱਸ ਢਿੱਲੋਂ, ਸਰਬਜੀਤ ਸਿੰਘ ਢਿੱਲੋਂ ਅਤੇ ਉਹਨਾਂ ਦੀ ਸਮੁੱਚੀ ਟੀਮ, ਇਲਾਕੇ ਦੇ ਲੋਕਾਂ ਦੇ ਸਹਿਯੋਗ ਨਾਲ ਬਹੁਤ ਵੱਡਾ ਕਬੱਡੀ ਕੱਪ ਕਰਾਇਆ ਜਾ ਰਿਹਾ, ਜਿਹਦੇ ਵਿੱਚ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਕਲੱਬਾਂ ਦੀਆਂ ਟੀਮਾਂ ਇੱਥੇ ਲਗਭਗ ਆਈਆਂ ਨੇ। ਬਹੁਤ ਵਧੀਆ ਇੱਥੇ ਮੈਚ ਇਹ ਚੱਲ ਰਹੇ ਹੈ। ਸਾਡੀ ਹੌਸਲਾ ਅਫਜ਼ਾਈ ਕਰਨ ਲਈ ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ ਤੇ ਮੇਰੇ ਵੱਡੇ ਵੀਰ ਸਰਦਾਰ ਕੁਲਜੀਤ ਸਿੰਘ ਜੀ ਨਾਗਰਾ, ਸਾਬਕਾ ਐਮਐਲਏ ਸਾਹਿਬ ਵੀ ਪਹੁੰਚੇ ਨੇ ਸਾਨੂੰ ਹੌਸਲਾ ਦੇਣ ਵਾਸਤੇ। ਇਹੋ ਜਿਹੇ ਕਲੱਬ ਕਰਾਉਣ ਨਾਲ ਨਸ਼ਿਆਂ ਨੂੰ ਦੂਰ ਭਜਾਉਣਾ ਅਤੇ ਨਸ਼ਿਆਂ ਤੋਂ ਰਹਿਤ ਕਰਨਾ, ਗਰਾਊਂਡ ਦੇ ਵਿੱਚ ਬਹੁਤ ਵਧੀਆ ਮੈਚ ਚੱਲ ਰਹੇ ਹੈ। ਬੜੀ ਸ਼ਾਂਤਮਈ ਤਰੀਕੇ ਨਾਲ ਇਹ ਮੈਚ ਹੋ ਰਹੇ ਨੇ। ਮੈਂ ਆਪਣੇ ਵੱਡੇ ਵੀਰ ਡਾਕਟਰ ਅਮਰ ਸਿੰਘ ਜੀ ਤੇ ਸਰਦਾਰ ਨਾਗਰਾ ਜੀ ਦਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦਾ ਤੇ ਉਹਨਾਂ ਤੋਂ ਉਮੀਦ ਕਰਦਾ ਕਿ ਇਹ ਸਾਡੇ ਇਲਾਕੇ ਦੇ ਉੱਤੇ ਹੱਥ ਰੱਖਣਗੇ। ਇੰਨਾ ਕਹਿੰਦਾ ਉਹਨਾਂ ਦਾ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ। ਮੈਂ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਤੁਸੀਂ ਨਸ਼ਿਆਂ ਨੂੰ ਛੱਡੋ, ਨਸ਼ੇ ਛੱਡ ਕੇ ਮੈਦਾਨਾਂ ਦੇ ਵਿੱਚ ਆਓ, ਗਰਾਊਂਡ ਦੇ ਵਿੱਚ ਆਓ, ਕਿਉਂਕਿ ਗਰਾਊਂਡਾਂ ਦੇ ਵਿੱਚ ਆਉਣ ਨਾਲ ਨਸ਼ੇ ਦੀ ਲਤ ਨਹੀਂ ਲੱਗਦੀ, ਸਰੀਰ ਬੰਦੇ ਦਾ ਬਣਦਾ ਤੇ ਬੰਦਾ ਤੰਦਰੁਸਤ ਰਹਿੰਦਾ, ਰਿਸ਼ਟ ਪੁਸ਼ਟ ਰਹਿੰਦਾ। ਮੈਂ ਨੌਜਵਾਨਾਂ ਨੂੰ ਅਪੀਲ ਕਰੂੰਗਾ ਕਿ ਨਸ਼ਿਆਂ ਤੋਂ ਬਚੋ। ਤੁਸੀਂ ਆਪਣੇ ਪਿੰਡਾਂ ਦੇ ਵਿੱਚ ਕਲੱਬ ਬਣਾਓ, ਕਲੱਬਾਂ ਰਾਹੀਂ ਤੁਸੀਂ ਲੋਕਾਂ ਨੂੰ, ਨੌਜਵਾਨ ਮੁੰਡਿਆਂ ਨੂੰ ਪ੍ਰੇਰਿਤ ਕਰੋ, ਜਿਹਦੇ ਨਾਲ ਆਪਣੇ ਇਲਾਕੇ ਨੂੰ ਜਾਂ ਆਪਣੇ ਪੂਰੇ ਪੰਜਾਬ ਨੂੰ ਜਿਹੜੇ ਨਸ਼ੇ ਦੇ ਵਿੱਚ ਲੱਤ ਹੈ, ਉਹਨਾਂ ਤੋਂ ਬਚਾਇਆ ਜਾ ਸਕੇ। ਇੰਨਾ ਕਹਿੰਦਾ ਖਿਮਾ ਦਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।